ਸਾਲ ਦੋ ਹਜ਼ਾਰ ਪੱਚੀ ਦਾ ਮਾਨਸੂਨ ਬਰਸਾਤ ਦੇ ਨਾਲ-ਨਾਲ ਮੌਤ ਵੀ ਲੈ ਕੇ ਆਇਆ। ਕਿਉਂ ਕਹਿ ਰਹੇ ਹਾਂ? ਕਿਉਂਕਿ ਤਸਵੀਰਾਂ ਇਹੋ ਕੁਝ ਬਿਆਨ ਕਰ ਰਹੀਆਂ ਨੇ। ਆਸਮਾਨ ਤੋਂ ਮੌਤ ਬਰਸ ਰਹੀ ਹੈ ਤੇ ਜੋ ਨਦੀਆਂ ਨਾਲੇ ਨੇ ਉਹ ਉਫਾਨ ਤੇ ਨੇ ਤੇ ਆਪਣਾ ਕੁਦਰਤ ਤਾਂਡਵ ਕਰ ਰਹੀ ਹੈ। ਇਸ ਵਕਤ ਤੁਹਾਨੂੰ ਤਸਵੀਰਾਂ ਜੰਮੂ ਕਸ਼ਮੀਰ ਦੇ kathua ਦੀਆਂ ਦਿਖਾਉਂਦੇ ਹਾਂ। ਇੱਕ ਵਾਰ ਫਿਰ ਤੋਂ ਜੰਮੂ ਕਸ਼ਮੀਰ ਦੇ ਵਿੱਚ ਬੱਦਲ ਫਟਿਆ। ਪਿਛਲੇ ਚਾਰ ਦਿਨਾਂ ਦੇ ਵਿੱਚ ਇਹ ਦੂਸਰੀ ਘਟਨਾ ਹੈ ਜੰਮੂ ਕਸ਼ਮੀਰ ਦੇ ਵਿੱਚ ਕਿ ਬੱਦਲ ਫਟਿਆ ਹੈ ਤੇ ਦੋ ਬੱਦਲ ਤੜਕਸਾਰ ਫਟੇ ਨੇ। ਤੇ kathua ਦੇ ਕੀ ਹਾਲਾਤ ਨੇ ਤੁਹਾਨੂੰ ਉਹ ਦਿਖਾਉਂਦੇ ਹਾਂ। kathua ਦੇ ਪਿੰਡਾਂ ਦੇ ਕੀ ਹਾਲਾਤ ਨੇ ਬੱਦਲ ਫਟਣ ਤੋਂ ਬਾਅਦ, ਕਿੰਨਾ ਭਿਆਨਕ ਮੰਜ਼ਰ ਹੈ, ਉਹਦੀਆਂ ਤਸਵੀਰਾਂ ਨੇ ਜੋਧ ਘਾਟੀ ਦੀਆਂ। ਹੁਣ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ kathua ਦੇ, ਕਿਸ ਤਰੀਕੇ ਦੇ ਨਾਲ ਜਦੋਂ ਬੱਦਲ ਫਟਿਆ ਤੇ ਜ਼ਮੀਨ ਕਿਸ ਤਰੀਕੇ ਦੇ ਨਾਲ ਪਾੜ ਗਈ, ਜੋ ਪੱਥਰ ਨੇ ਵੱਡੇ ਵੱਡੇ ਪਹਾੜਾਂ ਤੋਂ ਥੱਲੇ ਦੀ ਤਰਫ ਡਿੱਗਦੇ ਹੋਏ ਦਿਖਾਈ ਦਿੱਤੇ। ਸੜਕਾਂ ਦਾ ਬੁਰਾ ਹਾਲ ਹੈ, ਰੇਲ ਆਵਾਜਾਈ ਸੀ ਉਹ ਵੀ ਪੂਰੇ ਤਰੀਕੇ ਦੇ ਨਾਲ ਠੱਪ ਪਈ ਹੈ ਤੇ ਜੋਧ ਜਿਹੜਾ ਪਿੰਡ ਵੈ ਉਸ ਦਾ ਸੰਪਰਕ ਬਾਕੀ ਇਲਾਕਿਆਂ ਦੇ ਨਾਲੋਂ ਟੁੱਟ ਗਿਆ। ਇਸ ਕਰਕੇ ਰੈਸਕਿਊ ਆਪਰੇਸ਼ਨ ਚਲਾਉਣ ਦੇ ਵਿੱਚ ਵੀ ਖਾਸੀ ਜ਼ਿਆਦਾ ਮੁਸ਼ੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੇ ਲਈ ਹੁਣ ਸਪੈਸ਼ਲੀ ਏਅਰ ਫੋਰਸ ਨੂੰ ਵੀ ਲਗਾ ਦਿੱਤਾ ਗਿਆ ਹੈ। ਏਅਰ ਫੋਰਸ ਆਪਣੇ ਹੈਲੀਕਾਪਟਰਾਂ ਦੇ ਰਾਹੀਂ ਜੋ ਜੋ ਪੀੜਤ ਇਲਾਕੇ ਨੇ ਉਹਨਾਂ ਦੇ ਵਿੱਚ ਜਾ ਰਹੀ ਹੈ ਤੇ ਉੱਥੋਂ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਲੈਂਡਸਲਾਈਡ ਵੀ ਹੋਈ ਹੈ, ਉਸ ਤੋਂ ਬਾਅਦ ਜਿਹੜੀਆਂ ਨਦੀਆਂ ਨਾਲੇ ਉਫਾਨ ਦੇ ਉੱਤੇ ਨੇ, ਬੱਦਲ ਫਟਿਆ ਤੇ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਬੀਤੇ ਦਿਨ ਸੱਤ ਲੋਕਾਂ ਦੀ ਮੌਤ ਹੋ ਚੁੱਕੀ ਹੈ ਹੁਣ ਤੱਕ ਜੇਕਰ ਆਪਾਂ ਗੱਲ ਕਰੀਏ। ਤੇ ਉਹਦੀਆਂ ਤਸਵੀਰਾਂ ਵੀ ਖਤਰਨਾਕ ਤਸਵੀਰਾਂ ਇਸ ਵਕਤ ਤੁਸੀਂ ਦੇਖ ਲਓ, ਕਿਆ ਮੰਜ਼ਰ ਹੈ, ਜ਼ਬਰਦਸਤ ਭਿਆਨਕ ਮੰਜ਼ਰ ਕਿ ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਹਾਡੀ ਰੂਹ ਕੰਬ ਜਾਵੇਗੀ। ਇੱਕ ਪਾਸੇ ਪੂਰੇ ਤਰੀਕੇ ਦੇ ਨਾਲ ਕੁਦਰਤ ਆਪਣਾ ਰੁਦਰ ਰੂਪ ਅਪਣਾਏ ਹੋਇਆ ਹੈ ਤੇ ਦੂਸਰੇ ਪਾਸੇ ਲਾਚਾਰ ਇਨਸਾਨ ਸਿਰਫ ਔਰ ਸਿਰਫ ਹੰਝੂ ਬਹਾਣ ਤੋਂ ਇਲਾਵਾ ਹੋਰ ਉਹਨਾਂ ਦੇ ਹੱਥ ਵੱਸ ਕੁਝ ਵੀ ਨਹੀਂ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਪਠਾਨਕੋਟ ਤੋਂ ਲੈ ਕੇ ਜੰਮੂ ਤੱਕ ਦਾ ਏਰੀਆ, ਉਸ ਦੇ ਵਿੱਚ ਵੀ ਜੋ ਯਾਤਾਯਾਤ ਹੈ ਅਵਰੁੱਧ ਹੋਇਆ ਹੈ, ਯਾਤਾ ਆਵਾਜਾਈ ਹੈ ਉਹ ਠੱਪ ਹੋ ਚੁੱਕੀ ਹੈ। ਕਿਉਂ? ਕਿਉਂਕਿ ਜਿਹੜਾ ਜੋਧ ਇਲਾਕਾ ਹੈ, ਜੋਧ ਵੈਲੀ ਹੈ, ਉਸ ਦੇ ਵਿੱਚ ਕਲਾਊਡ ਬਸਟ ਹੋਇਆ ਸੀ ਤੇ ਉਸ ਕਲਾਊਡ ਬਸਟ ਦੇ ਨਾਲ ਜੋ ਸੜਕਾਂ ਨੇ ਉਹ ਪੂਰੇ ਤਰੀਕੇ ਦੇ ਨਾਲ ਡੈਮੇਜ ਹੋ ਚੁੱਕੀਆਂ ਨੇ, ਪਿੰਡ ਦਾ ਸੰਪਰਕ ਟੁੱਟ ਚੁੱਕਿਆ ਹੈ ਔਰ ਬਰਸਾਤ ਲਗਾਤਾਰ ਹੋ ਰਹੀ ਹੈ, ਜੋ ਨਦੀਆਂ ਨਾਲੇ ਉਫਾਨ ਦੇ ਉੱਤੇ ਨੇ। ਇਸੇ ਕਰਕੇ ਰੈਸਕਿਊ ਆਪਰੇਸ਼ਨ ਚਲਾਉਣ ਦੇ ਵਿੱਚ ਵੀ ਕਾਫੀ ਜ਼ਿਆਦਾ ਦਿੱਕਤ ਆ ਰਹੀ ਹੈ। ਲੈਂਡਸਲਾਈਡ ਤੋਂ ਬਾਅਦ ਜੋਧ ਪਿੰਡ ਦਾ ਸੰਪਰਕ ਸ਼ਹਿਰਾਂ ਦੇ ਨਾਲ ਟੁੱਟ ਗਿਆ। ਕਾਫੀ ਮੁਸ਼ੱਕਤ ਤੋਂ ਬਾਅਦ ਰੈਸਕਿਊ ਟੀਮਾਂ ਇਸ ਪਿੰਡ ਦੇ ਵਿੱਚ ਪਹੁੰਚੀਆਂ ਨੇ, ਕਿਉਂਕਿ ਸਭ ਤੋਂ ਵੱਧ ਨੁਕਸਾਨ ਇਸੇ ਪਿੰਡ ਔਰ ਇਸ ਇਲਾਕੇ ਦੇ ਵਿੱਚ ਹੋਇਆ ਹੈ। ਘਰਾਂ ਦੇ ਵਿੱਚ ਕਈ ਕਈ ਫੁੱਟ ਤੱਕ ਮਲਬਾ ਭਰਿਆ ਹੋਇਆ, ਜੋ ਜ਼ਖਮੀ ਲੋਕ ਨੇ ਉਹਨਾਂ ਨੂੰ ਹਸਪਤਾਲ ਲਿਜਾਇਆ ਜਾ ਰਿਹਾ। ਮਲਬਾ ਇਸ ਤਰੀਕੇ ਨਾਲ ਭਰਿਆ ਹੋਇਆ ਕਿ ਹੁਣ ਉਹਨਾਂ ਦੇ ਘਰ ਪੂਰੇ ਤਰੀਕੇ ਦੇ ਨਾਲ ਕੰਡਮ ਹੋ ਚੁੱਕੇ ਨੇ, ਕਿਉਂਕਿ ਜਦੋਂ ਵੱਡੇ ਵੱਡੇ ਪੱਥਰ ਆਏ ਨੇ ਮਲਬੇ ਦੇ ਰੂਪ ਦੇ ਵਿੱਚ, ਜਦੋਂ ਉਹਨਾਂ ਦੇ ਘਰ ਦੀਆਂ ਕੰਧਾਂ ਨਾਲ ਟਕਰਾਏ ਤਾਂ ਕੰਧਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਤੇ ਹੁਣ ਅਸੁਰੱਖਿਅਤ ਨੇ ਇਹ ਥਾਵਾਂ, ਰਹਿਣ ਦੇ ਲਈ ਹੁਣ ਸੁਰੱਖਿਅਤ ਨਹੀਂ ਬਚੀਆਂ। ਇਸ ਕਰਕੇ ਪ੍ਰਸ਼ਾਸਨ ਵੀ ਜੋ ਲੋਕ ਨੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੀ ਅਪੀਲ ਕਰ ਰਿਹਾ ਔਰ ਜਿਨ੍ਹਾਂ ਦੇ ਕੋਲ ਕੋਈ ਸਹਾਰਾ ਨਹੀਂ ਹੈ ਕਿਸੇ ਥਾਂ ਤੇ ਜਾਣ ਦਾ, ਤਾਂ ਪ੍ਰਸ਼ਾਸਨ ਉਹਨਾਂ ਦੇ ਲਈ ਅੱਗੇ ਆਇਆ ਤੇ ਰਾਹਤ ਕੈਂਪ ਬਣਾਏ ਗਏ ਨੇ। ਆਰਮੀ ਇਸ ਵਕਤ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਰੈਸਕਿਊ ਆਪਰੇਸ਼ਨ ਦੇ ਵਿੱਚ ਆਰਮੀ ਦੇ ਹੈਲੀਕਾਪਟਰਸ ਦੀ ਮਦਦ ਲਈ ਜਾ ਰਹੀ ਹੈ। ਆਰਮੀ ਦੇ ਅਫੀਸ਼ੀਅਲਸ ਇਸ ਵਕਤ ਗਰਾਊਂਡ ਦੇ ਉੱਤੇ, ਗਰਾਊਂਡ ਜ਼ੀਰੋ ਦੇ ਉੱਤੇ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ ਕਿ ਜ਼ਖਮੀਆਂ ਨੂੰ ਛੇਤੀ ਤੋਂ ਛੇਤੀ ਹਸਪੀਟਲ ਲੈ ਕੇ ਜਾਇਆ ਜਾਵੇ। ਸੱਤ ਤੋਂ ਵੱਧ ਲੋਕਾਂ ਦੀ ਇਸ ਵਕਤ ਦੱਸਿਆ ਜਾ ਰਿਹਾ ਹੈ ਮੌਤ ਹੋ ਚੁੱਕੀ ਹੈ, ਲੇਕਿਨ ਸੱਤ ਲੋਕ ਕਨਫਰਮ ਦੱਸੇ ਜਾ ਰਹੇ ਨੇ।
ਬਾਕੀ ਮਲਬੇ ਦੇ ਵਿੱਚੋਂ ਜ਼ਿੰਦਗੀਆਂ ਦੇ ਨਿਕਲਣਾ ਬਾਦਸਤੂਰ ਜਾਰੀ ਹੈ। ਲਗਾਤਾਰ ਹੈਲੀਕਾਪਟਰ ਆਪਣੀ ਫਲਾਈ ਕਰ ਰਹੇ ਨੇ ਤੇ ਲਗਾਤਾਰ ਜਿਹੜੇ ਇੰਜਰਡ ਲੋਕ ਨੇ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਜਾ ਰਿਹਾ। ਕਿਸੇ ਨੂੰ ਜੰਮੂ ਵਾਲੇ ਪਾਸੇ ਲਿਜਾਇਆ ਜਾ ਰਿਹਾ ਤੇ ਕਿਸੇ ਨੂੰ ਪਠਾਨਕੋਟ ਆਰਮੀ ਹਸਪੀਟਲ ਦੇ ਵਿੱਚ ਵੀ ਲਿਜਾਇਆ ਜਾ ਰਿਹਾ, ਜਾਂ ਫਿਰ ਜਿਹੜੇ ਦੂਸਰੇ ਹਸਪੀਟਲ ਨੇ ਜੋ ਜਨਰਲ ਪਬਲਿਕ ਲਈ ਹੁੰਦੇ ਨੇ ਉਹਨਾਂ ਦੇ ਵਿੱਚ ਵੀ ਭਰਤੀ ਕਰਾਇਆ ਜਾ ਰਿਹਾ। ਔਰ ਜੇਕਰ ਕੋਈ ਰੈਸਕਿਊ ਟੀਮਾਂ ਦੇ ਵਿੱਚ ਜ਼ਖਮੀ ਹੋ ਜਾਂਦਾ ਤਾਂ ਉਹਨਾਂ ਨੂੰ ਐਮਐਚ ਵਿੱਚ ਦਾਖਲ ਕਰਾਇਆ ਗਿਆ ਜਾਂ ਮਿਲਟਰੀ ਹਸਪੀਟਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਆਰਮੀ ਪਰਸਨਸ ਦਾ। ਤੇ ਨਾ ਸਿਰਫ ਇਹ ਜੰਮੂ ਕਸ਼ਮੀਰ ਬਲਕਿ ਹਿਮਾਚਲ ਪ੍ਰਦੇਸ਼ ਔਰ ਉੱਤਰਾਖੰਡ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਭਿਆਨਕ ਤਰਾਸਦੀਆਂ ਹੋਈਆਂ ਬੀਤੇ ਦਿਨਾਂ ਦੇ ਵਿੱਚ ਦਿਖਾਈ ਦਿੱਤੀਆਂ। ਹਾਲਾਂਕਿ ਧਰਾਲੀ ਪਿੰਡ ਦੇ ਵਿੱਚ ਜਦੋਂ ਦਸ ਦਿਨ ਪਹਿਲਾਂ ਜੇਕਰ ਆਪਾਂ ਉੱਤਰਾਖੰਡ ਦੀ ਧਰਾਲੀ ਦੇ ਵਿੱਚ ਗੱਲ ਕਰੀਏ ਤਾਂ ਕਲਾਊਡ ਬਸਟ ਹੋਇਆ ਸੀ, ਉਸ ਤੋਂ ਬਾਅਦ ਫਲੈਸ਼ ਫਲੱਡ ਆਇਆ ਸੀ, ਉਸ ਤੋਂ ਬਾਅਦ ਕੋਈ ਬਹੁਤ ਵੱਡਾ ਘਟਨਾਕ੍ਰਮ ਨਹੀਂ ਦਿਖਿਆ। ਲੇਕਿਨ ਗੰਗਾ ਨਦੀ ਬਿਲਕੁਲ ਉਫਾਨ ਦੇ ਉੱਤੇ ਹੈ, ਭਾਗੀਰਥੀ ਬਿਲਕੁਲ ਉਫਾਨ ਦੇ ਉੱਤੇ ਹੈ, ਹੋਰ ਜਿੰਨੀਆਂ ਵੀ ਸਹਾਇਕ ਨਦੀਆਂ ਨੇ ਉਹ ਪੂਰੇ ਤਰੀਕੇ ਨਾਲ ਉਫਾਨ ਦੇ ਉੱਤੇ ਨੇ। ਹਰਿਦੁਆਰ ਔਰ ਰਿਸ਼ੀਕੇਸ਼ ਜਿੰਨੇ ਵੀ ਘਾਟ ਨੇ ਉਹਨਾਂ ਨੂੰ ਵੀ ਬੰਦ ਕਰਨਾ ਪਿਆ ਸੀ, ਕਿਉਂਕਿ ਜੋ ਗੰਗਾ ਨਦੀ ਦਾ ਵੀ ਰੌਦਰ ਰੂਪ ਦੇਖਣ ਨੂੰ ਮਿਲਿਆ, ਬੰਨ ਤੋੜ ਕੇ ਗੰਗਾ ਨਦੀ ਬਾਹਰ ਆ ਚੁੱਕੀ ਸੀ। ਲੇਕਿਨ ਆਪਾਂ ਵਾਪਸ ਇੱਕ ਵਾਰ ਇਸ kathua ਇਲਾਕੇ ਦੇ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਪੂਰੇ ਘਰ ਡੈਮੇਜ ਨੇ। ਜੋ ਆਰਮੀ ਆਫੀਸ਼ੀਅਲਸ ਨੇ, ਜੋ ਸਪੈਸ਼ਲ ਆਪਰੇਸ਼ਨ ਗਰੁੱਪ ਨੇ, ਜਿਹੜੇ ਕਿ ਕਾਊਂਟਰ ਟੈਰਰਿਜ਼ਮ ਦੇ ਵਿੱਚ ਵੀ ਲੋਕ ਕੰਮ ਕਰਦੇ ਨੇ ਆਰਮੀ ਦੇ, ਉਹ ਵੀ ਲਗਾਤਾਰ ਮਦਦ ਕਰ ਰਹੇ ਨੇ, ਕਿਉਂਕਿ ਜਿਹਦੀ ਜਿਹਦੀ ਜਿੱਥੇ ਜਿੱਥੇ ਡਿਊਟੀ ਲੱਗੀ ਵੀ ਹੈ ਉਹ ਲਗਾਤਾਰ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ। ਔਰ ਕਿਸ ਤਰੀਕੇ ਦੇ ਨਾਲ ਲੋਕਾਂ ਦਾ ਰੈਸਕਿਊ ਕੀਤਾ ਜਾ ਰਿਹਾ। ਤਸਵੀਰਾਂ ਦੇਖ ਲਓ ਤੁਸੀਂ, ਲੇਟੈਸਟ ਕੁਝ ਸਮਾਂ ਪਹਿਲਾਂ ਦੀਆਂ ਤਸਵੀਰਾਂ, ਦੋ ਤਸਵੀਰਾਂ। ਇੱਕ ਪਾਸੇ ਜੋ ਪੀੜਤ ਨੇ ਆਪਣਿਆਂ ਨੂੰ ਖੋ ਚੁੱਕੇ ਨੇ, ਲਗਾਤਾਰ ਹੰਝੂ ਵਹਾ ਰਹੇ ਨੇ, ਔਰ ਦੂਸਰੇ ਪਾਸੇ ਦੂਰ ਦੂਰ ਤੱਕ ਮਲਬਾ ਔਰ ਪ੍ਰਕਿਰਤੀ ਦਾ ਜੋ ਥਪੇੜ ਪਈ ਹੈ, ਕਿਉਂਕਿ ਲਗਾਤਾਰ ਇਨਸਾਨ ਪ੍ਰਕਿਰਤੀ ਦੇ ਨਾਲ ਛੇੜਖਾਨੀ ਕਰ ਰਿਹਾ ਤੇ ਉਸੇ ਦਾ ਅੰਜਾਮ ਹੈ ਕਿ ਜੇਕਰ ਆਪਾਂ ਪਿਛਲੇ ਸੱਤ ਅੱਠ ਸਾਲਾਂ ਦੇ ਵਿੱਚ ਦੇਖੀਏ ਤਾਂ ਕਲਾਊਡ ਬਸਟ ਦੀਆਂ ਹੋਣ ਦੀਆਂ, ਯਾਨੀ ਕਿ ਬੱਦਲ ਫਟਣ ਦੀਆਂ ਘਟਨਾਵਾਂ ਦੇ ਵਿੱਚ ਕਈ ਸੌ ਗੁਣਾ ਦਾ ਇਜ਼ਾਫਾ ਹੋਇਆ। ਇੱਕ ਬੀਤੇ ਦਿਨਾਂ ਦੇ ਵਿੱਚ ਰਿਪੋਰਟ ਆਈ ਸੀ ਜਿਹਦੇ ਵਿੱਚ ਦੱਸਿਆ ਗਿਆ ਸੀ ਕਿ ਪਿਛਲੇ ਕੁਝ ਦਸ ਪਿਛਲੇ ਕੁਝ ਦਸ ਬਾਰਾਂ ਸਾਲਾਂ ਦੇ ਵਿੱਚ ਜੇਕਰ ਆਪਾਂ ਬੱਦਲ ਫਟਣ ਦੀਆਂ ਘਟਨਾਵਾਂ ਦੇਖੀਏ ਤਾਂ ਉਹਨਾਂ ਦੇ ਵਿੱਚ ਤੇਰਾਂ ਸੌ ਫੀਸਦੀ ਦਾ ਇਜ਼ਾਫਾ ਹੋਇਆ। ਤਾਂ ਸੋਚੋ ਜ਼ਰਾ, ਤੇਰਾਂ ਸੌ ਫੀਸਦੀ ਦਾ ਇਜ਼ਾਫਾ ਕਿੰਨਾ ਵੱਡਾ ਹੈ। ਇਹ ਹੈ ਪਿਛਲੇ ਦਸ ਕੁ ਸਾਲਾਂ ਦੇ ਵਿੱਚ। ਕਿਉਂ? ਕਿਉਂਕਿ ਕਹਿੰਦੇ ਨੇ ਜੰਗਲਾਂ ਦੀ ਕਟਾਈ ਲਗਾਤਾਰ ਹੋ ਰਹੀ ਹੈ। ਕਿਹਦੀ ਦੇਖ ਰੇਖ 'ਚ ਹੁੰਦੀ ਹੈ ਇਹ ਪਤਾ ਹੈ, ਪ੍ਰਸ਼ਾਸਨ ਤਾਂ ਕਹਿੰਦਾ ਕਿ ਜੰਗਲਾਂ ਦੀ ਕਟਾਈ ਨਹੀਂ ਹੋ ਰਹੀ, ਲੇਕਿਨ ਜਦੋਂ ਫਲੈਸ਼ ਫਲੱਡ ਆਉਂਦੇ ਨੇ, ਪਿੱਛੋਂ ਬਾੜ੍ਹ ਆਉਂਦੀ ਹੈ ਤਾਂ ਬਿੱਲੀ ਥੈਲੇ ਦੇ ਵਿੱਚੋਂ ਬਾਹਰ ਆ ਜਾਂਦੀ ਹੈ ਔਰ ਫਿਰ ਪਤਾ ਚੱਲਦਾ ਹੈ ਜਦੋਂ ਲੱਕੜਾਂ ਉੱਪਰੋਂ ਬਹਿ ਬਹਿ ਕੇ ਆਉਂਦੀਆਂ ਨੇ ਪਾਣੀ ਦੇ ਵਿੱਚ, ਜਦੋਂ ਮੈਦਾਨੀ ਇਲਾਕਿਆਂ ਤੱਕ ਪਹੁੰਚਦੀਆਂ ਨੇ, ਉਸ ਵੇਲੇ ਪਤਾ ਚੱਲਦਾ ਕਿ ਜੰਗਲਾਂ ਦੀ ਕਿੰਨੀ ਕਟਾਈ ਹੋ ਰਹੀ ਹੈ। ਇਸੇ ਕਰਕੇ ਲੈਂਡਸਲਾਈਡ, ਜਦੋਂ ਜੰਗਲਾਂ ਦੀ ਕਟਾਈ ਹੁੰਦੀ ਹੈ, ਰੂਟਸ ਕਮਜ਼ੋਰ ਹੁੰਦੀਆਂ ਨੇ, ਇਸੇ ਕਰਕੇ ਲੈਂਡਸਲਾਈਡ ਦੇ ਵਿੱਚ ਇਜ਼ਾਫਾ ਹੁੰਦਾ ਹੈ। ਲਗਾਤਾਰ ਜੋ ਲੋਕ ਡੈਮੋਗ੍ਰਾਫੀ 'ਚ ਜਿਸ ਤਰੀਕੇ ਦੇ ਨਾਲ ਚੇਂਜ ਕੀਤੀ ਜਾ ਰਹੀ ਹੈ, ਬੜੇ ਬੜੇ ਬੰਨ ਬਣਾਏ ਜਾ ਰਹੇ ਨੇ, ਪਹਾੜਾਂ ਦੇ ਵਿੱਚ ਬਣਾਏ ਜਾ ਰਹੇ ਨੇ। ਕੁਝ ਐਸੇ ਇਲਾਕੇ ਵੀ ਹੁੰਦੇ ਆ ਜਿਹੜੇ ਡੇਂਜਰ ਜ਼ੋਨ ਦੇ ਵਿੱਚ ਨੇ, ਉੱਥੇ ਵੀ ਲਗਾਤਾਰ ਕੰਸਟਰਕਸ਼ਨ ਕੀਤੀ ਜਾ ਰਹੀ ਹੈ। ਪਹਾੜਾਂ ਦੇ ਵਿੱਚ ਬਲਾਸਟਿੰਗ ਕੀਤੀ ਜਾ ਰਹੀ ਹੈ। ਬਲਾਸਟਿੰਗ ਕਿਉਂਕਿ ਜਾਂ ਤਾਂ ਟਨਲ ਵਾਸਤੇ ਹੁੰਦੀ ਹੈ ਜਾਂ ਫਿਰ ਰੋਡ ਕੰਸਟਰਕਸ਼ਨ ਵਾਸਤੇ ਹੁੰਦੀ ਹੈ, ਤੇ ਜਦੋਂ ਬਲਾਸਟਿੰਗ ਹੁੰਦੀ ਹੈ ਤੇ ਉਸ ਵੇਲੇ ਵੀ ਜੋ ਪਹਾੜ ਨੇ ਅੰਦਰੋਂ ਖੋਖਲੇ ਹੋ ਜਾਂਦੇ ਨੇ, ਕਮਜ਼ੋਰ ਹੋ ਜਾਂਦੇ ਨੇ। ਤੇ ਜਦੋਂ ਫਿਰ ਕੁਦਰਤੀ ਆਫਤ ਆਉਂਦੀ ਹੈ ਤਾਂ ਫਿਰ ਉਹਦਾ ਇਹ ਨਤੀਜਾ ਹੁੰਦਾ ਕਿ ਜਾਂ ਤਾਂ ਫਲੈਸ਼ ਫਲੱਡ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ, ਲੈਂਡ ਸਲਾਈਡ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ। ਤੇ ਉਹਦਾ ਹੀ ਹੁਣ ਤੁਸੀਂ ਇਹ ਰਿਜ਼ਲਟ ਵੀ ਸਾਹਮਣੇ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਫਿਰ ਰਿਜ਼ਲਟ ਕਿਹਨੂੰ ਭੁਗਤਣਾ ਪੈਂਦਾ, ਮਾਨਵਤਾ ਨੂੰ। ਕਿਉਂ? ਕਿਉਂਕਿ ਜਦੋਂ ਇਹ ਆਪਣੇ ਇਸ ਤਰੀਕੇ ਦੇ ਕੰਮ ਕਰਦੇ ਨੇ ਕਿ ਲਗਾਤਾਰ ਜੰਗਲਾਂ ਦੀ ਕਟਾਈ ਹੋ ਰਹੀ ਹੈ ਜਾਂ ਪਹਾੜਾਂ ਦੇ ਵਿੱਚ ਬਲਾਸਟਿੰਗ ਹੋ ਰਹੀ ਹੈ, ਰੋਡ ਕੰਸਟਰਕਸ਼ਨਸ ਹੋ ਰਹੀਆਂ ਨੇ, ਟਨਲ ਕੰਸਟਰਕਸ਼ਨਸ ਹੋ ਰਹੀਆਂ ਨੇ ਜਾਂ ਫਿਰ ਇਲੀਗਲ ਕੰਸਟਰਕਸ਼ਨਸ ਹੋ ਰਹੀਆਂ ਨੇ, ਇਸੇ ਦਾ ਖਾਮਿਆਜ਼ਾ ਫਿਰ ਜ਼ਿਆਦਾਤਰ ਪਹਾੜੀ ਲੋਕਾਂ ਨੂੰ ਤਾਂ ਭੁਗਤਣਾ ਪੈਂਦਾ ਹੀ ਹੈ। ਤੇ ਉਸ ਦੇ ਨਾਲ ਨਾਲ ਫਿਰ ਜਦੋਂ ਪਹਾੜਾਂ ਦੇ ਵਿੱਚੋਂ ਮਲਬਾ ਵਹਿ ਕੇ ਆਉਂਦਾ ਹੈ ਔਰ ਨਦੀਆਂ ਨਾਲੇ ਉਫਾਨ ਤੇ ਮੈਦਾਨੀ ਇਲਾਕਿਆਂ ਦੇ ਵਿੱਚ ਪਹੁੰਚਦੇ ਨੇ ਤਾਂ ਨੁਕਸਾਨ ਫਿਰ ਉਹਨਾਂ ਨੂੰ ਵੀ ਹੁੰਦਾ ਹੈ। kathua ਦੀ ਹੁਣ ਤਸਵੀਰਾਂ, ਇੱਕ ਹੋਰ ਤਸਵੀਰ ਤੁਹਾਡੇ ਸਾਹਮਣੇ ਹੈ ਕਿ ਕਿਸ ਤਰੀਕੇ ਨਾਲ ਪੂਰੀ ਸੜਕ ਡੈਮੇਜ ਹੋ ਚੁੱਕੀ ਹੈ। ਬਿਲਕੁਲ ਪਹਾੜ ਦੇ ਨਾਲ ਚਿਪਕ ਕੇ ਲੋਕ ਆਪਣਾ ਰਸਤੇ ਨੂੰ ਵਧ ਰਹੇ ਨੇ, ਕਿਉਂਕਿ ਦੇਖੋ ਪੰਦਰਾਂ ਵੀਹ ਫੁੱਟ ਚੌੜੀ ਸੜਕ ਹੈ, ਉਹ ਪੂਰੇ ਦੀ ਪੂਰੀ ਖਾਲੀ ਹੋ ਚੁੱਕੀ ਹੈ, ਉਹ ਵਹਿ ਚੁੱਕੀ ਹੈ। ਔਰ ਆਹ ਦੇਖੋ ਕਿਸ ਤਰੀਕੇ ਨਾਲ ਇਸ ਵਕਤ ਸਿਰਫ ਮਲਬਾ ਔਰ ਸੜਕ ਪੂਰੀ ਤਰੀਕੇ ਨਾਲ ਗਾਇਬ ਹੈ। ਲੋਕ ਉਸੇ ਮਲਬੇ ਦੇ ਵਿੱਚੋਂ, ਉਸ ਪਾਣੀ ਦੇ ਵਿੱਚੋਂ ਪੈਦਲ ਲੰਘਦੇ ਹੋਏ ਦਿਖਾਈ ਦੇ ਰਹੇ ਨੇ ਆਪਣੀ ਜਾਨ ਨੂੰ ਹਥੇਲੀ ਤੇ ਰੱਖ ਕੇ। ਕਿਉਂ? ਕਿਉਂਕਿ ਜਿਸ ਤਰੀਕੇ ਦੇ ਨਾਲ ਫਲੈਸ਼ ਫਲੱਡ ਆਇਆ, ਕਲਾਊਡ ਬਸਟ ਹੋਇਆ, ਉਸ ਤੋਂ ਬਾਅਦ ਫਲੈਸ਼ ਫਲੱਡ ਆਇਆ, ਉਸ ਤੋਂ ਬਾਅਦ ਜਿੰਨੀ ਵੀ ਭਿਆਨਕ ਪ੍ਰਕਿਰਤਿਕ ਆਪਦਾਵਾਂ ਆਈਆਂ ਉਹਦਾ ਖਾਮਿਆਜ਼ਾ ਹੁਣ ਲੋਕ ਭੁਗਤ ਰਹੇ ਨੇ। ਪੂਰੇ ਤਰੀਕੇ ਨਾਲ ਸੜਕ ਗਾਇਬ ਹੋ ਚੁੱਕੀ ਹੈ। ਹੁਣ ਆਹ ਪਿੰਡ ਨੂੰ ਜਾਣ ਵਾਲਾ ਰਸਤਾ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੀ ਨਹੀਂ ਬਚਿਆ, ਬਿਲਕੁਲ ਜ਼ੀਰੋ ਪਰਸੈਂਟ ਪੂਰੇ ਤੇ ਪੂਰੀ ਖਾਈ ਦੇ ਨਾਲ ਉਸ ਦਾ ਮਿਲਾਪ ਹੋ ਚੁੱਕਿਆ ਹੈ। ਥੱਲੇ ਪਾਣੀ ਹੈ ਤੇ ਉੱਪਰ ਇੱਕ ਪਾਸੇ ਪਹਾੜ ਹੈ। ਜੋ ਸੜਕ ਸੀ ਉਹ ਪੂਰੀ ਦੇ ਤੇ ਪੂਰੀ ਵਹਿ ਚੁੱਕੀ ਹੈ। ਇਸ ਵਕਤ ਜੋ ਇਲਾਕੇ ਦੇ ਲੋਕ ਨੇ ਉਹ ਇਸ ਵਕਤ ਤਰਾਹਿਮਾਮ ਤਰਾਹਿਮਾਮ ਕਰ ਰਹੇ ਨੇ ਔਰ ਕੁਦਰਤ ਨੂੰ ਔਰ ਪ੍ਰਮਾਤਮਾ ਨੂੰ ਹੀ ਕਹਿ ਰਹੇ ਨੇ ਕਿ ਬਹੁਤ ਹੋਇਆ, ਬਹੁਤ ਹੋਇਆ, ਹੁਣ ਇਸ ਤੋਂ ਬਾਅਦ ਹੋਰ ਕੁਝ ਨਾ ਹੋਵੇ, ਨਹੀਂ ਤਾਂ ਰਹਿੰਦੀ ਖੁੰਦੀ ਜੋ ਕਸਰ ਹੈ ਉਹ ਵੀ ਪੂਰੀ ਹੋ ਜਾਵੇਗੀ ਔਰ ਨਾ ਤਾਂ ਇਹਨਾਂ ਨੂੰ ਖਾਣ ਨੂੰ ਕੁਝ ਮਿਲੇਗਾ ਤੇ ਨਾ ਹੀ ਇਹਨਾਂ ਦੇ ਘਰ-ਬਾਰ ਕੁਝ ਰਹਿਣਗੇ। ਹੁਣ ਆਹ ਦੇਖ ਲਓ, ਕਿਸੇ ਸਮੇਂ ਕੁਝ ਦਿਨ ਪਹਿਲਾਂ ਇਹ ਸੜਕ ਬਿਲਕੁਲ ਠੀਕ ਸੀ ਔਰ ਅੱਜ ਦੇ ਕੀ ਹਾਲਾਤ ਨੇ। ਹੁਣ ਆਹ ਸੜਕ ਦਾ ਹਾਲ ਦੇਖ ਲਓ, ਤੁਰਨ ਜੋਗੀ ਵੀ ਸੜਕ ਨਹੀਂ ਬਚੀ। ਕਿਸੇ ਸਮੇਂ ਇੱਥੇ ਗੱਡੀਆਂ ਦੌੜਦੀਆਂ ਸੀ, ਲੇਕਿਨ ਅੱਜ ਇਹ ਸੜਕ ਪੈਦਲ ਚੱਲਣ ਯੋਗ ਵੀ ਨਹੀਂ ਹੈ, ਕਿਉਂਕਿ ਪ੍ਰਕਿਰਤੀ ਦੇ ਅੱਗੇ, ਪ੍ਰਕਿਰਤੀ ਦੇ ਰੁਦਰ ਰੂਪ ਦੇ ਅੱਗੇ ਸਾਰਾ ਕੁਝ ਤਹਿਸ ਨਹਿਸ ਹੋ ਚੁੱਕਿਆ ਹੈ। ਔਰ ਪਿੰਡ ਦੇ ਲੋਕ ਕੀ ਕੁਝ ਕਹਿ ਰਹੇ ਨੇ, ਜੋ ਮੌਕੇ ਦੇ ਉੱਤੇ ਟੀਮਾਂ ਪਹੁੰਚੀਆਂ ਨੇ ਵਿਭਾਗ ਦੀਆਂ, ਵੱਖੋ ਵੱਖ ਵਿਭਾਗਾਂ ਦੀਆਂ, ਖਾਸ ਕਰਕੇ ਪੀਡਬਲਯੂਡੀ ਡਿਪਾਰਟਮੈਂਟ ਦੀਆਂ, ਉਹ ਕਿਵੇਂ ਰਾਹਤ ਸਮੱਗਰੀ ਲੋਕਾਂ ਤੱਕ ਪਹੁੰਚਾ ਰਹੇ ਨੇ, ਕੀ ਹੈਲਪ ਕਰ ਰਹੇ ਨੇ ਔਰ ਪਿੰਡ ਦੇ ਲੋਕਾਂ ਦੀਆਂ ਅੱਗੇ ਕੀ ਡਿਮਾਂਡਸ ਨੇ ਇਲਾਕੇ ਦੇ ਲੋਕਾਂ ਦੀਆਂ, ਉਹ ਸੁਣਦੇ ਹਾਂ।
और हमारा जो माल मवेशी बड़ा मुश्किल से हमने सुबह बचाया, क्योंकि पहले तो हमने रात को अपनी जान बचाई। एकदम हम इधर से निकले और इधर से हम निकलते निकले खेतों में चले गए। हमें सर रात का टाइम था, कोई बारह साढ़े बारह के बजे की बात है, रात का टाइम था। एकदम ऐसे हुआ कि मतलब कि पता नहीं चला हमें कि कहाँ से पानी कहाँ तक आ गया। इधर से हम इधर से निकले सर, नीचे हमारे चाचा जी का घर है, उधर हम रात के कोई एक डेढ़ बजे हम उधर पहुंच गए।
तो कितना नुकसान हुआ घरों को, लोगों को?
नुकसान सर आप देख सकते हो, हमने जहाँ हमने धान की फसल लगाई हुई है, हमारी कम से कम इधर दो दो सौ ढाई सौ कनाल जमीन है और आप देख सकते हो कि कितनी डैमेज हो गई है जो फ्लडिंग के कारण।
और हमारा जो माल मवेशी बड़ा मुश्किल से हमने सुबह बचाया, क्योंकि पहले तो हमने रात को अपनी जान बचाई। और हमने क्या किया कि जैसे हम इधर से निकले, पहले जो गायें की बांधी हुई थी जहाँ पे, हमने पहले उसकी रस्सियां वगैरह काटी, क्योंकि उनमें उनमें भी जान है।
घर कितने नुकसान हुए आपके यहाँ पे?
सर, काफी नुकसान हुआ है, आप खुद देख सकते हो अंदर तक सर।
यहाँ पे कोई डेथ हुई या कोई इंजर्ड?
नहीं सर, डेथ भगवान का भगवान का शुक्रगुजार है कि जो हम बच गए।
क्या है कि इधर से कोई?
ऐसा कोई बादल फटा है जिसके साथ काफ़ी घर जो हैं वो बह गए हैं, कुछ नहीं रहा उनका सामान जो घर का था, और जो पांच छह लाशें जो है वो निकाली गई मलबे से के नीचे से। हमारे वो रिश्तेदार थे। हमारी यहाँ पे पुलिस भी डिपार्टमेंट पूरा पहुंचा है और आर्मी वाले भी बहुत आए, हेलीकॉप्टर भी आया है, उनके उनको उनमें बिठा कर ले गए हैं पठानकोट आर्मी हॉस्पिटल एम एच में।
kathua में बड़े अनफॉर्चुनेट जो कल से ज़्यादा दो तीन दिन से बारिश चल रही थी और रात से लगातार चल रही है, उसमें काफ़ी नुकसान हुआ रोड्स का और बाकी इंफ्रास्ट्रक्चर का। उसके साथ साथ कुछ लाइफ का हुआ, that is very unfortunate. पांच लोग यहाँ पे इस गांव में डेथ हो गई और सात लोग इंजर्ड हैं। इंजर्ड को एयरलिफ्ट किया गया पठानकोट के मेडिकल हॉस्पिटल में, मिलिट्री हॉस्पिटल में, और जो डेथ्स है वो बॉडीज़ यहीं पे हैं। और इसके अलावा जंगलोट में भी दो जो हैं जाने गई हैं। इसके अलावा घर काफ़ी नष्ट हुए हैं इसमें। रोड तो मैंने आपको कहा कि काफ़ी इंफ्रास्ट्रक्चर भी नुकसान हुआ।